ਹਾਂਜੀ, ਮੀਟਿੰਗ ਹੋਈ ਹੈ ਪ੍ਰਸ਼ਾਸਨ ਦੇ ਨਾਲ, ਮਹਿਕਮੇ ਨਾਲ, ਕੀ ਕੀ ਸਿੱਟਾ ਨਿਕਲਿਆ ਕੀ?
ਦੇਖੋ, ਮੀਟਿੰਗ ਦੇ ਵਿੱਚ ਕੰਪਨੀ ਇਹ ਨੇ ਕਿਹਾ ਵੀ ਕੰਪਨੀ ਇਹਦਾ ਜਿਹੜਾ ਲੀਗਲੀ ਪ੍ਰੋਸੈਸ ਕਰਾਉਣ ਨੂੰ ਸਾਨੂੰ ਕਹਿੰਦੀ ਸੀ ਵੀ ਤੁਸੀਂ ਕਰੋ। ਉਹ ਕੰਪਨੀ ਨੇ ਮੰਨਿਆ ਵੀ ਇਹ ਅਸੀਂ ਕਰਾਂਗੇ, ਆਪਣੇ ਬੰਦਿਆਂ ਤੋਂ ਕਰਵਾਵਾਂਗੇ ਲੀਗਲੀ ਪ੍ਰੋਸੈਸ, ਉਹਦੀ ਕਾਰਵਾਈ ਅਸੀਂ ਕਰਾਂਗੇ, ਉਹਦੇ ਵਕੀਲ ਵਕਾਲ ਦਾ ਵੀ ਉਹ ਆਪ ਕਰਨਗੇ। ਤੇ ਉਹ 13 ਤਰੀਕ ਤੱਕ ਦੁਬਾਰੇ ਸੀਟਿੰਗ ਹੋ ਗਈ, ਦੁਬਾਰੇ ਬੈਠਣ ਦੀ ਹੋ ਗਈ, ਓਨਾ ਚਿਰ ਤੱਕ ਕੰਮ ਬੰਦ ਰਹੂਗਾ। ਉਹ ਤੇ ਹੋਰ ਜਿਹੜੀਆਂ ਗੱਡੀਆਂ ਦੀ ਭੰਨਤੋੜ ਹੋਈ ਹੈ, ਪਰਚੇ ਦਰਜ ਹੋਏ ਨੇ, ਉਹਨਾਂ ਬਾਰੇ ਵਿਚਾਰੀ ਚਰਚਾ ਹੋਣੀ ਹੈ। ਤੇ ਬਾਕੀ ਆਹ ਵੀ ਲੀਗਲੀ ਗਾਹਾਂ ਕੀ ਚੱਲੇ ਕੀ ਨਾ ਚੱਲੇ, ਅਸੀਂ ਵਕੀਲ ਨਾਲ ਰਾਏ ਕਰਕੇ ਆਪਦੀ ਉਧਰੋਂ ਮਤਲਬ ਅਸੀਂ ਹਾਂ ਨਹੀਂ ਕਹਿ ਕੇ ਆਏ ਵੀ ਅਸੀਂ ਕਾਨੂੰਨੀ ਕਾਰਵਾਈ 'ਚ ਪੈਣਾ ਚਾਹੁੰਦੇ ਹਾਂ। ਇਹ ਉਦੋਂ ਬਾਅਦ ਵਿਚਾਰਾਂਗੇ 13 ਤਰੀਕ।
ਹਾਂਜੀ, ਕੀ ਫੈਸਲਾ ਹੋਇਆ? ਮੀਟਿੰਗ ਹੋਈ ਹੈ, ਕੀ ਸਿੱਟਾ ਨਿਕਲਿਆ?
ਫੈਸਲਾ ਦੇਖੋ, ਮੋਟੇ ਤੌਰ ਤੇ ਕੰਮ ਬੰਦ ਰਹੂਗਾ 13 ਤਰੀਕ ਤੱਕ। 13 ਤਰੀਕ ਨੂੰ ਦੁਬਾਰਾ ਮੀਟਿੰਗ ਪ੍ਰਸ਼ਾਸਨ ਦੇ ਨਾਲ, ਕੰਪਨੀ ਨਾਲ ਦੁਬਾਰਾ ਹੋਊਗੀ, ਕਿਉਂਕਿ ਕੰਪਨੀ ਨੂੰ ਪ੍ਰਸ਼ਾਸਨ ਦੀ ਤਰਫੋਂ ਕਿਹਾ ਵੀ ਇਹਨੂੰ ਸਮਝੌਤੇ ਨੂੰ ਲਾਗੂ ਕਰੋ। ਉਹ ਸਮਝੌਤੇ 'ਚ ਕਾਨੂੰਨੀ ਤੌਰ ਤੇ ਕੀ ਡਿੱਕਿਆ, ਉਹ 13 ਤਰੀਕ ਨੂੰ ਇਹ ਵੀ ਵਿਚਾਰਨੇ ਉਹਨਾਂ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਕੋਈ ਗੱਡੀਆਂ ਭੰਨੀਆਂ, ਸਾਡੇ ਪੁਲਿਸ ਕੇਸ ਹੈ, ਉਹ ਏਜੰਡੇ ਵੀ 13 ਤਰੀਕ ਵਾਲੇ ਹੋਣਗੇ। ਉਹਦੇ ਵਿੱਚ ਵੀ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹਨਾਂ ਏਜੰਡਿਆਂ ਤੇ ਵਿਚਾਰ ਹੋਊਗੀ।
ਕੀ ਅੱਜ ਲੱਗਦਾ ਸੀਗਾ ਜਿਵੇਂ ਇੰਨਾ ਪ੍ਰਸ਼ਾਸਨ ਦੇ ਨਾਲ ਲੰਮੀ ਮੀਟਿੰਗ ਚੱਲੀ ਹੈ, ਡੀਸੀ ਸਾਹਿਬ ਆਏ ਸੀ, ਕਿ ਕੋਈ ਨਾ ਕੋਈ ਸਿੱਟਾ ਨਿਕਲੂਗਾ, ਪਰ ਫਿਰ ਵੀ 13 ਤਰੀਕ ਅੱਗੇ ਪਾ ਦਿੱਤੀ, ਕੀ ਲੱਗਦਾ?
ਦੇਖੋ, ਇਹਨਾਂ ਦੀ ਫਿਤਰਤ ਹੁੰਦੀ ਹੈ ਹੌਲੀ ਹੌਲੀ, ਸਿਆਣਿਆਂ ਦੀ ਕਹਾਵਤ ਹੈ, ਮੀਂਗਣਾ ਘੋਲ ਕੇ ਦੁੱਧ ਦਿੰਦੇ ਹੁੰਦੇ ਆ। ਇਹ ਲੋਕਾਂ ਵਾਲੇ ਪੱਖ 'ਚ ਤਾਂ ਹੌਲੀ ਹੌਲੀ ਤੁਰਦੇ ਆ, ਜਦੋਂ ਲੋਕਾਂ ਦੇ ਉਲਟ ਜਾਣਾ ਉਹਦੇ ਫੌਰੀ ਫੌਰੀ ਜਾਂਦੇ ਆ।
ਅੱਜ ਪਿੰਡ ਲੇਲੇ ਵਾਲੇ ਵਿਖੇ ਬੈਠੀ ਭੈਣੋ ਤੇ ਭਰਾਵੋ, ਕੱਲ੍ਹ ਦਾ ਆਪਣਾ ਇੱਥੇ ਜੋ ਸੰਘਰਸ਼ ਚੱਲ ਰਿਹਾ ਤੁਹਾਡਾ, ਉਹਦੇ ਬਾਰੇ ਸਾਰਾ ਤੁਹਾਨੂੰ ਪਿਛੋਕੜ ਵੀ ਪਤਾ ਹੈ, ਅੱਜ ਜੋ ਹੋਇਆ ਉਹਦਾ ਵੀ ਪਤਾ ਹੈ। ਇਹ 'ਚ ਇੱਕ ਖੁਸ਼ੀ ਦੀ ਗੱਲ ਹੈ ਵੀ ਬੜੀ ਵਧੀਆ ਇੱਕ ਮੀਟਿੰਗ ਹੋਈ ਹੈ। ਤੁਹਾਡੀ ਜਥੇਬੰਦੀ ਦੇ ਪ੍ਰਧਾਨ ਤੇ ਬਾਕੀ ਨੁਮਾਇੰਦੇ, ਡੀਸੀ ਸਾਹਿਬ, ਐਸਐਸਪੀ ਸਾਹਿਬ, ਤੁਸੀਂ ਆਪਣੀਆਂ ਗੱਲਾਂ ਰੱਖੀਆਂ, ਪ੍ਰਸ਼ਾਸਨ ਨੇ ਆਪਣੀਆਂ ਗੱਲਾਂ ਰੱਖੀਆਂ। ਸੋ ਇਹਦੇ ਵਿੱਚ ਅਖੀਰ 'ਚ ਇਹ ਫੈਸਲਾ ਹੋਇਆ ਕਿ ਯਕਮੁਸ਼ਤ ਹੁਣ ਫੈਸਲਾ ਹੋਣਾ ਥੋੜ੍ਹਾ ਮੁਸ਼ਕਲ ਹੈ। ਸੋ ਇਸ ਕਰਕੇ ਪ੍ਰਸ਼ਾਸਨ ਤੇ ਜਥੇਬੰਦੀ ਇਸ ਫੈਸਲੇ ਤੇ ਪਹੁੰਚੀ ਕਿ 13 ਤਰੀਕ ਨੂੰ ਦੁਬਾਰੇ ਮੀਟਿੰਗ ਹੋਊਗੀ। ਜੋ ਅੱਜ ਕੁਝ ਗੱਲਾਂ ਕਹੀਆਂ ਨੇ ਉਹਨੂੰ ਪ੍ਰਸ਼ਾਸਨ ਵੀ ਵਿਚਾਰੂਗਾ ਤੇ ਤੁਹਾਡੀ ਜਥੇਬੰਦੀ ਵੀ ਵਿਚਾਰੂਗੀ, ਪਰੰਤੂ 13 ਤਰੀਕ ਤੱਕ ਅਸੀਂ ਪੂਰਨ ਤੌਰ ਤੇ ਆਪਦਾ ਕੰਮ ਬੰਦ ਰੱਖਾਂਗੇ। ਕੰਮ 13 ਦੀ ਮੀਟਿੰਗ 'ਚ ਜੋ ਫੈਸਲਾ ਹੁੰਦਾ ਉਹਦੇ ਤੋਂ ਬਾਅਦ ਹੀ ਚੱਲੂਗਾ। ਸੋ 13 ਤਰੀਕ ਤੱਕ ਇੱਕ ਤਰੀਕੇ ਦਾ ਇਹ ਸਮਝੌਤਾ ਹੈ ਕਿ ਅਸੀਂ ਵੀ ਇੱਥੇ ਨਹੀਂ ਕੋਈ ਕੰਮ ਕਰਾਂਗੇ। ਤੁਹਾਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਆਪਦਾ ਘਰੋਂ ਘਰੀ ਜਾ ਕੇ ਆਰਾਮ ਕਰੋ, ਵਿਚਾਰੋ, ਜੋ ਵੀ ਆਪਦੇ ਕੰਮ ਨੇ ਉਹ ਕਰੋ। ਉਹ ਤੋਂ ਬਾਅਦ ਇੱਕ ਫੈਸਲਾ ਸੀਗਾ ਕਿ ਕਿਸਾਨ ਜਿਨ੍ਹਾਂ ਨੂੰ ਘੱਟ ਮੁਆਵਜ਼ਾ ਮਿਲਿਆ ਕਿ ਕਾਨੂੰਨੀ ਤੌਰ ਤੇ ਇੱਕ ਕੇਸ ਪਾ ਸਕਦੇ ਆ, ਉਹਦੇ 'ਚ ਕੰਪਨੀ ਇਹ ਮੰਨੀ ਹੈ ਕਿ ਉਹ ਕੇਸ ਆਪਦੇ ਵੱਲੋਂ ਕਿਸਾਨ ਖੜ੍ਹੇ ਕਰਕੇ ਜਿਹੜੇ ਉਹਨਾਂ ਨਾਲ ਸਮਝੌਤੇ 'ਚ ਨੇ ਉਹ ਪਾ ਦੇਣਗੇ।
ਸੋ ਮੇਰੀ ਹੁਣ ਸਾਰਿਆਂ ਨੂੰ ਬੇਨਤੀ ਹੈ ਵੀ ਆਪਦੇ ਆਗੂਆਂ ਤੋਂ ਸੇਧ ਲੈ ਕੇ ਭਾਈ ਆਪਦੇ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲ ਕੋਈ ਨਹੀਂ, ਕੋਈ ਨਹੀਂ, ਚਲੋ। ਕਿਸਾਨ ਭਰਾਵਾਂ ਨੂੰ ਜਿਹੜੀ ਰੱਖੀ ਆ ਵੀ ਆਪਾਂ 13 ਤਰੀਕ ਤੱਕ ਕੰਮ ਬੰਦ ਰਹੂਗਾ ਤੇ ਜਿਹੜਾ ਪਰਚਾ ਕੇਸ ਪਵਾਉਣਾ ਹੈ, ਆਪਾਂ ਨਹੀਂ ਸਹਿਮਤ ਸੀ ਵੀ ਅਦਾਲਤੀ ਕਾਰਵਾਈ 'ਚ ਅਸੀਂ ਜਾਵਾਂਗੇ। ਕੰਪਨੀ ਜਾਊਗੀ, ਕੰਪਨੀ ਆਪਦੇ ਬੰਦੇ ਲੈ ਕੇ ਜਾਊ। ਕੋਈ ਬੰਦਿਆਂ ਤੋਂ ਕੀ ਤੋਂ ਪਵਾਉਂਦੀ ਹੈ, ਇਹ ਇਹਨਾਂ ਦਾ ਕੰਮ ਹੈ, ਸਾਡਾ ਕੰਮ ਨਹੀਂ। ਅਸੀਂ ਇਹ ਤੇ ਅਜੇ ਵਿਚਾਰਨਾ ਹੈ। 13 ਤਰੀਕ ਤੱਕ ਕੋਈ ਕੰਮ ਸ਼ੁਰੂ ਨਹੀਂ ਹੋਊਗਾ। 13 ਤਰੀਕ ਨੂੰ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਗੱਡੀਆਂ ਦੀ ਭੰਨ ਤੋੜ ਜਿਹੜੀ ਹੋਈ ਹੈ, ਉਹਦੇ ਬਾਰੇ 'ਚ ਇਹ ਚਰਚਾ ਹੋਣੀ ਹੈ। ਜਿਹੜਾ ਕੇਸ ਪਏ ਨੇ ਸਾਡੇ ਤੇ, ਅੱਜ ਰਾਤੀ ਲਾਠੀ ਚਾਰਜ ਹੋਇਆ ਮਾਨਸਾ ਦੇ ਵਿੱਚ, ਜਿਹੜੇ ਪਹਿਲਾਂ ਇੱਥੇ ਦੁਨੀਆ ਵਾਲੇ ਹੋਏ ਨੇ, ਉਹ ਕੇਸਾਂ ਬਾਰੇ ਕੀ ਕਰਕੇ ਨੇ, ਇਹਨਾਂ ਨੂੰ ਕਿਹਾ ਵੀ ਸੋਚ ਕੇ ਆਇਓ। ਅਸੀਂ ਉਹ ਏਜੰਡੇ ਨੇ ਜਿਹੜੇ ਵਿੱਚ ਲਾ ਕੇ ਉਹ ਤੇ ਬਹਿਸ ਕਰਨੀ ਹੈ, ਉਹ ਤੇ ਗੱਲ ਕਰਨੀ ਹੈ। ਬਾਕੀ ਕਿਧਰੇ ਜ਼ਮੀਨ ਨਹੀਂ ਜਾਂਦੀ ਤੇ ਕਿਧਰੇ ਆਪਾਂ ਨਹੀਂ ਜਾਂਦੇ। ਠੀਕ ਹੈ, ਆਪਣਾ ਤਾਂ ਲਗਾਤਾਰ ਧਰਨਾ ਚਲਾਉਣ ਦੀ ਸਦੀ ਇੱਥੇ ਵੀ ਇੱਥੇ ਚਲਾਵਾਂਗੇ। ਇਹ ਤੋਂ ਸਕੀਮ ਸੀ, ਪਰ ਫਿਰ ਇਹਨਾਂ ਨੂੰ ਕੋਈ ਲੀਗਲੀ ਡਿੱਕਾ ਬਣਦਾ ਹੈ। ਇਹਦੇ ਕਰਕੇ ਜਦ ਅਸੀਂ ਵਿਚਾਰ ਕੇ ਸੋਚਿਆ ਵੀ ਅੱਜ ਆਪਣੇ ਪ੍ਰੋਗਰਾਮ ਨੂੰ ਆਪਾਂ ਇੱਥੇ ਸਮਾਪਤ ਕਰੀਏ ਤੇ ਤੁਸੀਂ ਚੌਕਸ ਰਹੋ ਅੱਗੇ ਵਾਸਤੇ। ਜਦੋਂ ਵੀ ਘੰਟੀ ਖੜਕਦੀ ਹੈ, ਉਦੋਂ ਟੱਲੀਆਂ ਵਾਂਗੂ ਫਿਰ ਐਂ ਇਕੱਠੇ ਹੋ ਕੇ, ਜਿਵੇਂ ਫੌਜ ਇਕੱਠੀ ਹੁੰਦੀ ਹੁੰਦੀ ਹੈ। ਫੌਜ ਤਾਂ ਚਿਰ 'ਚ ਇਕੱਠੀ ਹੁੰਦੀ ਹੈ, ਤੁਸੀਂ ਤਾਂ ਫਿਰ ਵੀ ਛੇਤੀ ਇਕੱਠੇ ਹੁੰਦੇ ਹੋ। ਤੇ ਤੁਹਾਡਾ ਸਾਰਿਆਂ ਦਾ ਤੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸੇਵਾ ਸੁਵਾ ਕੀਤੀ ਹੈ ਭੈਣ ਭਰਾਵਾਂ ਨੇ, ਆਪਣੀ ਜਥੇਬੰਦੀ ਵੱਲੋਂ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹੁਣ ਜਾਓਗੇ ਜੇ ਹੌਲੀ ਜਾਇਓ ਕਿ ਕੋਈ ਹਾਦਸਾ ਨਾ ਹੋ ਜੇ, ਬਚ ਬਚਾ ਕੇ ਜਾਇਓ। ਜਿਹੜੀਆਂ ਗੱਡੀਆਂ ਤੁਹਾਡੀਆਂ ਭੰਨ ਤੋੜ ਹੋਈ ਹੋਈ ਆ, ਉਹਦੇ 'ਚ ਕੋਈ ਬ੍ਰੇਕ ਦਾ ਫਾਲਟ ਨਾ ਹੋਵੇ, ਆਪਦਾ ਉਹ ਬਚਾ ਕੇ ਦੇਖ ਕੇ ਜਾਇਓ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਕੀ ਮਾਮਲਾ ਹੁਣ ਚੱਲ ਰਿਹਾ ਹੈਗਾ? ਰਾਤ ਦੀ ਘਟਨਾ ਵਾਪਰੀ ਹੈ, ਕਿਉਂ ਵਾਪਰੀ ਹੈ, ਕੀ ਲੱਗਦਾ?
ਦੇਖੋ, ਇਹ ਗੈਸ ਲਾਈਨ ਪਾਈਪ ਦਾ ਜਿਹੜੀ ਇਹ ਪਿੰਡਾਂ ਚੋਂ ਕੈਰਿਆਣਾ ਤੇ ਹੋਰ ਮਿਰਜਾਣਾ, ਕਈ ਪਿੰਡਾਂ ਦੇ ਵਿੱਚੋਂ ਦੀ ਆ ਰਹੀ ਹੈ, ਜਿਹੜੀ ਹੁਣ ਮਤਲਬ ਰੇਲ ਰੇਲ ਵੀ ਦੀ ਨਿਕਲ ਰਹੀ ਹੈ। ਇਹਦੇ ਤੇ ਬਕਾਇਦਾ ਬੈਠ ਕੇ ਡੀਸੀ ਸਾਹਿਬ ਨਾਲ ਸਮਝੌਤਾ ਹੋ ਗਿਆ, ਜਥੇਬੰਦੀ ਦਾ ਲਿਖਤੀ ਸਮਝੌਤਾ, ਕਾਪੀ ਮੇਰੇ ਕੋਲੇ ਆ। ਇਹ ਸਮਝੌਤੇ ਦੇ ਵਿੱਚ ਤੈਅ ਹੋ ਗਿਆ ਵੀ 24 ਲੱਖ ਰੁਪਈਆ ਪਰ ਏਕੜ ਦਾ ਮੁਆਵਜ਼ਾ ਦਿੱਤਾ ਜਾਊਗਾ ਤੇ ਕਿਸਾਨਾਂ ਨੂੰ ਸਹਿਮਤੀ ਨਾਲ ਆਹ ਕਾਪੀ ਹੈ ਜਿਹੜੀ, ਮਤਲਬ ਸਮਝੌਤਾ ਹੋਇਆ। ਇਹ 15 ਪੰਜਵੇਂ ਮਹੀਨੇ ਦੀ 15 ਤਰੀਕ ਦਾ 2023 ਦਾ ਸਮਝੌਤਾ, ਜਾਣੀ ਹੋ ਸਕਦਾ ਇੱਕ ਸਾਲ ਡੇਢ ਸਾਲ ਹੋ ਗਿਆ, ਮਤਲਬ ਇਹਨੂੰ ਡੇਢ ਸਾਲ ਤੋਂ ਲਗਭਗ ਹੋ ਗਿਆ ਵੀ ਸਮਝੌਤਾ ਹੋਇਆ। ਪਰ ਇਹਨੂੰ ਇੰਪਲੀਮੈਂਟ ਕਰਨ ਤੋਂ ਪਹਿਲਾਂ ਹੀ ਸਰਕਾਰ ਜਬਰੀ ਪਰਸੋਂ ਕੱਲ੍ਹ ਜ਼ਮੀਨਾਂ ਤੇ ਮਤਲਬ ਗੈਸ ਲਾਈਨ ਪਾਈਪ ਕੱਢਣ ਆ ਗਈ। ਜਾਣੀ ਅਸੀਂ ਇਹ ਸਮਝਦੇ ਹਾਂ ਇਹ ਧੱਕਾ ਹੈ।
ਜਿਹੜਾ ਤੁਸੀਂ ਲਿਖਤੀ ਸਮਝੌਤਾ ਕਰਕੇ ਉਹਨੂੰ ਤੁਸੀਂ ਇੰਪਲੀਮੈਂਟ ਨਹੀਂ ਕਰ ਰਹੇ ਤੇ ਕਿਸਾਨਾਂ ਦੀਆਂ ਜਬਰੀ ਜ਼ਮੀਨਾਂ ਨੱਪਣ ਦਾ ਜਿਹੜਾ ਤੁਹਾਡਾ ਇਹ ਰੁਝਾਨ ਹੈ। ਇੱਕ ਗੁਜਰਾਤ ਦੀ ਕੰਪਨੀ ਹੈ ਜਿਹੜੀ ਗੈਸ ਲਾਈਨ ਪਾਈਪ ਕੱਢ ਰਹੀ ਹੈ। ਇਹ ਚੱਲ ਕਿਸੇ ਦੀ ਵੀ, ਇੱਕ ਸਟੇਟ ਕਿਸੇ ਦੀ ਵੀ ਹੋਵੇ, ਕਾਰਪੋਰੇਟ ਆ ਉਹ, ਉਹਨੇ ਕਮਰਸ਼ੀਅਲ ਦੀ ਖਾਤਰ ਇਹ ਪਾਈਪਲਾਈਨ ਕੱਢਣੀ ਹੈ, ਲੱਖ ਗਾਹਾਂ ਜਾ ਕੇ ਲੋਕਾਂ ਦੀ ਛੱਲ ਲਾਉਣੀ ਹੈ, ਉਹ ਲੋਕਾਂ ਦੇ ਗੈਸਾਂ ਦੇ ਕੀਮਤਾਂ ਨੇ ਮਰਜ਼ੀ ਨਾਲ ਵਧਾਉਣੀਆਂ ਨੇ। ਤੇ ਇਹ ਅਸੀਂ ਸਮਝਦੇ ਹਾਂ ਵੀ ਕਿਸਾਨਾਂ ਦੇ ਜ਼ਮੀਨਾਂ ਜ਼ਬਰਦਸਤੀ ਨੱਪ ਕੇ ਉਥੋਂ ਵਿਕਾਸ ਦੇ ਨਾਂ 'ਤੇ ਤੁਸੀਂ ਗੈਸ ਲਾਈਨ ਪਾਈਪ ਕੱਢਦੇ ਹੋ, ਭਾਰਤਮਾਲਾ ਪ੍ਰੋਜੈਕਟ ਕੱਢਦੇ ਹੋ, ਇਹ ਜਾਣੀ ਇਹ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਹੈ। ਇਹ 'ਤੇ ਸਰਕਾਰ ਗੌਰ ਕਰਕੇ ਮਸਲਾ ਹੱਲ ਕਰੇ। ਅਸੀਂ ਇਸ ਗੱਲ ਦੀ ਖਾਤਰ ਇਕੱਠੇ ਹੋਏ ਹਾਂ।
ਰਾਤ ਵੀ, ਕੱਲ੍ਹ ਵੀ ਕਿਸਾਨ ਆਹਮੋ ਸਾਹਮਣੇ ਹੋਏ ਨੇ, ਰਾਤ ਵੀ ਕਿਸਾਨਾਂ ਤੇ ਪੁਲਿਸ ਦੀ ਝੜਪ ਹੋਈ ਹੈ, ਕਿਸਾਨ ਵੀ ਜ਼ਖਮੀ ਹੋਏ ਨੇ, ਪੁਲਿਸ ਵਾਲੇ ਵੀ ਜ਼ਖਮੀ ਹੋਏ।
ਦੇਖੋ, ਜਿੱਥੇ ਧੱਕਾ ਮੁੱਕੀ ਹੁੰਦਾ ਜੀ, ਜਿੱਥੇ ਧੱਕਾ ਕਰਦੇ ਨੇ ਉੱਥੇ ਵਿਰੋਧ ਹੁੰਦਾ, ਵਿਰੋਧ ਹੁੰਦਾ ਤਾਂ ਧੱਕਾ ਮੁੱਕੀ ਹੁੰਦੀ ਹੈ। ਦੋਨੇ ਪਾਸੇ ਜੇ ਜ਼ਖਮੀ ਹੋਏ ਨੇ ਤਾਂ ਸਾਡੀ ਨੇ। ਪੁਲਿਸ ਵਾਲੇ ਕਿਹੜਾ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਨੇ, ਉਹ ਕਿਹੜਾ ਬਾਹਰੋਂ ਤੋਂ ਵੱਡੇ ਕਿਸੇ ਕਾਰਪੋਰੇਟ ਦੇ ਮੁੰਡੇ ਤਾਂ ਹੈ ਨਹੀਂ ਉਹ ਦੇ, ਪਰ ਉਹ ਆਪਣੀ ਡਿਊਟੀ 'ਤੇ ਆਉਂਦੇ ਨੇ। ਇੱਧਰੋਂ ਸਾਡੀ ਵੀ ਜ਼ਿੰਮੇਵਾਰੀ ਬਣ ਜਾਂਦੀ ਅਸੀਂ ਜ਼ਮੀਨਾਂ ਬਚਾਉਣ ਦੀ ਖਾਤਰ। ਜਦੋਂ ਆਹਮਣੇ ਸਾਹਮਣੇ ਹੁੰਦੇ ਨੇ, ਇਹੀ ਸਾਡੇ ਹੀ ਮੁੰਡੇ ਹੁੰਦੇ ਨੇ ਇੱਕ ਦੂਜੇ ਦੇ ਆਹਮਣੇ ਸਾਹਮਣੇ, ਤੇ ਝੜਪਾਂ ਦੇ ਵਿੱਚ ਸੱਟਾਂ ਵੀ ਉਹਨਾਂ ਸੱਟਾਂ ਫੇਟਾਂ ਵੀ ਵੱਜਦੀਆਂ ਨੇ, ਜ਼ਰੂਰੀ ਗੱਲ ਹੈ। ਜਦੋਂ ਧੱਕਾ ਮੁੱਕੀ ਹੁੰਦਾ ਦੋਨੇ ਪਾਸੇ ਚੋਟਾਂ ਆਉਂਦੀਆਂ ਨੇ।
ਪਰ ਕੋਈ ਹੱਲ ਤੇ ਕੋਈ ਮੀਟਿੰਗ ਹੋਈ ਹੈ, ਕੋਈ ਲੱਗਦਾ ਹੱਲ ਹੋਊਗਾ?
ਦੇਖੋ, ਅਸੀਂ ਤਾਂ ਹੱਲ ਵਾਸਤੇ ਅਸੀਂ ਤਾਂ ਕਹਿੰਦੇ ਸਰਕਾਰ ਨੂੰ ਪੁੱਛਦੇ ਵੀ, ਅਸੀਂ ਤਾਂ ਪਹਿਲਾਂ ਵੀ ਜਦੋਂ 23 ਤਰੀਕ ਨੂੰ ਸਾਡੀ ਮੀਟਿੰਗ ਹੋਈ ਆ ਉੱਥੇ ਆਪਣੇ ਦੁੰਨੇ ਵਾਲੇ, ਅਸੀਂ ਤਾਂ ਉਹਦੇ ਵੀ ਕਿਹਾ ਸੀ ਵੀ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਨਾਲ ਗੈਸ ਲਾਈਨ ਪਾਈਪ ਦਾ ਮਸਲਾ ਵੀ ਹੱਲ ਕਰ ਦਿਓ ਜੀ। ਹੁਣੀ ਡੀਸੀ ਸਾਹਿਬ ਬੈਠੇ ਸੀ, ਐਸਐਸਪੀ ਸਾਹਿਬ ਬੈਠੇ ਸੀ ਤੇ ਹੋਰ ਸਾਰੇ ਅਧਿਕਾਰੀ ਸੀਗੇ। ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਇਹਨੂੰ ਨਿਬੇੜੋ, ਲਿਖਤੀ ਸਮਝੌਤਾ ਹੋਇਆ ਹੈ, ਦੱਸੋ ਕੀ ਗੱਲ ਹੈ, ਵੀ ਜੇ ਕੰਪਨੀ ਤੁਹਾਡੀ ਨਹੀਂ ਮੰਨਦੀ ਤਾਂ ਤੁਸੀਂ ਪਾਸੇ ਹੋ ਜਾਓ, ਅਸੀਂ ਦੇਖ ਲਾਂਗੇ ਕੰਪਨੀ ਨਾਲ। ਪਰ ਨਹੀਂ, ਸਰਕਾਰ ਉਹਦਾ ਨਾ ਖਹਿੜਾ ਛੱਡਦੀ ਹੈ ਤੇ ਨਾ ਮਸਲਾ ਹੱਲ ਕਰਦੇ ਨੇ। ਆ ਮੈਂ ਸਮਝੌਤਾ ਤੁਹਾਨੂੰ ਲਿਖਤੀ ਦਿਖਾਇਆ ਹੋਇਆ, ਹੁਣ ਦੇਖਦੇ ਹਾਂ ਕੀ ਬਣਦਾ।
ਤੇ ਮੁੱਖ ਮੰਤਰੀ ਸਾਹਿਬ ਨੇ ਤੁਹਾਡੇ ਨਾਲ ਮੀਟਿੰਗ ਵੀ ਕੀਤੀ ਹੈ, ਉਹਨਾਂ ਦੇ ਬਿਆਨ ਵੀ ਆਉਂਦੇ ਆ ਕਿ ਕਿਸੇ ਦੀ ਧੱਕੇ ਨਾਲ ਜ਼ਮੀਨ ਅਕਵਾਇਰ ਨਹੀਂ ਕੀਤੀ ਜਾਵੇਗੀ, ਕਿਸਾਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇਗਾ। ਤੇ ਠੀਕ ਹੈ, ਕਿੱਥੇ
ਅਫਸੋਸ ਹੀ ਇਸ ਗੱਲ ਦਾ ਹੈ ਵੀ ਮੁੱਖ ਮੰਤਰੀ ਸਾਹਿਬ ਕਿਸੇ ਗੱਲ ਨੂੰ ਨਾ ਹੀ ਕਹਿੰਦੇ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਆਹ ਭਾਰਤਮਾਲਾ ਪ੍ਰੋਜੈਕਟ ਨੇ ਸੜਕਾਂ ਨੇ, ਹਾਂ ਜੀ ਕਿਸਾਨਾਂ ਦੀ ਸਹਿਮਤੀ ਨਾਲ ਡਿਫਰੈਂਟ ਰੇਟ ਨਹੀਂ ਦਿੱਤਾ ਜਾਊਗਾ ਕਿਸੇ ਨੂੰ। ਆਹ ਗੈਸ ਲਾਈਨ ਪਾਈਪ ਲਾਈਨ ਹੈ, ਜੇ ਅਸੀਂ ਕੱਢਦੇ ਹਾਂ ਕੋਈ ਧੱਕੇ ਨਾਲ, ਕੋਈ ਵਿਕਾਸ ਦੇ ਨਾਂ 'ਤੇ ਕੋਈ ਲਾਈਨ ਕੱਢਦਾ, ਗੈਸ ਲਾਈਨ ਦੀ ਹੈ, ਤੇਲ ਲਾਈਨ ਦੀ ਪਾਈਪ ਹੈ, ਉਹ 'ਤੇ ਕਿਸੇ ਨਾਲ ਧੱਕਾ ਨਹੀਂ ਕੀਤਾ ਜਾਊਗਾ। ਕਿਸਾਨਾਂ ਨੂੰ ਸਹਿਮਤੀ ਤੋਂ ਬਗੈਰ ਅਸੀਂ ਜ਼ਮੀਨਾਂ ਨਹੀਂ ਲਵਾਂਗੇ। ਇਹ ਗੱਲਾਂ ਮੁੱਖ ਮੰਤਰੀ ਸਾਹਿਬ ਆਮ ਸਾਡੀਆਂ ਮੀਟਿੰਗਾਂ ਦੇ ਵਿੱਚ ਕਹਿੰਦੇ ਰਹੇ ਨੇ, ਪਰ ਅਫਸੋਸ ਉਦੋਂ ਉਲਟ ਹੋ ਰਿਹਾ ਹੈ। ਧੱਕੇ ਨਾਲ ਪਹਿਲੀ ਵਾਰ ਪਹਿਲਾਂ ਵੀ ਆਏ ਜ਼ਮੀਨਾਂ ਨੱਪਣ ਦੀ ਖਾਤਰ ਭਾਰਤਮਾਲਾ ਪ੍ਰੋਜੈਕਟ ਦੇ ਨਾਂ 'ਤੇ, ਤੇ ਹੁਣ ਅੱਜ ਦੇਖੋ ਲੇਲੇ ਵਾਲੇ 8 ਦਿਨ 10 ਦਿਨਾਂ ਬਾਅਦ।
ਅਗਲਾ ਐਕਸ਼ਨ ਕੀ ਹੁਣ ਪ੍ਰਧਾਨ ਜੀ?
ਐਕਸ਼ਨ ਸਾਡਾ ਕੀ ਹੈ? ਸਾਡਾ ਤਾਂ ਅੰਦੋਲਨ ਕਰਨਾ ਹੀ ਸਾਡਾ ਐਕਸ਼ਨ ਹੈ। ਇਹ ਤੇ ਚਾਰ ਡਾਂਗਾਂ ਸਾਡੇ ਪੁਲਿਸ ਮਾਰ ਲੈਂਦੀ, ਅਸੀਂ ਸਿਰ ਕਟਾ ਕੇ ਮੁੜ ਜਾਂਦੇ ਹਾਂ। 2-4 ਦਿਨਾਂ ਦੀ ਗੱਲਬਾਤ ਹੋ ਜਾਂਦੀ ਹੈ, ਮੁੜ ਕੇ ਉਹਨੂੰ ਫਿਰ ਰੱਦ ਕਰ ਦਿੰਦੇ ਨੇ। ਉਹ ਫਿਰ ਦੁਬਾਰੇ ਆ ਜਾਂਦੇ ਨੇ, ਅਸੀਂ ਫਿਰ ਦੁਬਾਰੇ ਆ ਜਾਂਦੇ ਹਾਂ, ਫਿਰ ਧੱਕਾ ਮੁੱਕੀ ਹੁੰਦਾ।
ਅੱਜ ਵੀ ਮੀਟਿੰਗ ਤੁਹਾਡੀ ਹੋਈ ਤਾਂ ਉਸ ਮੀਟਿੰਗ ਦਾ ਕੀ ਸਿੱਟਾ ਨਿਕਲਿਆ ਜੀ?
ਦੇਖੋ, ਅੱਜ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ, ਸਾਡੀ ਜ਼ਿਲ੍ਹਾ ਟੀਮ ਦੀ ਹੋਈ ਹੈ, ਉਹਦੇ 'ਚ ਇਹ ਸੀਗਾ ਵੀ ਪਹਿਲਾਂ ਤੁਸੀਂ ਮਾਹੌਲ ਬਣਾਓ, ਜਿਹੜੇ ਕੱਲ੍ਹ ਬੰਦੇ ਗ੍ਰਿਫਤਾਰ ਕੀਤੇ ਨੇ, ਗੱਡੀਆਂ ਤੋੜੀਆਂ ਨੇ, ਗੱਡੀਆਂ ਗ੍ਰਿਫਤਾਰ ਕੀਤੀਆਂ ਨੇ, ਉਹ ਸਾਰੀਆਂ ਰਿਹਾ ਕਰੋ, ਛੱਡੋ, ਤੇ ਤੁਸੀਂ ਕੰਮ ਬੰਦ ਕਰਕੇ ਪਾਸੇ ਬੈਠੋ, ਅਸੀਂ ਪਾਸੇ ਬੈਠੇ ਹਾਂ, ਫਿਰ ਗੱਲ ਦਾ ਮਾਹੌਲ ਕਰਾਓ, ਗੱਲ ਚੱਲੂਗੀ। ਹੁਣ ਇੱਥੇ ਆ ਕੇ ਸੁਨੇਹਾ ਲਾ ਗਏ ਵੀ ਤੁਹਾਡੇ ਬੰਦੇ ਸਾਰੇ ਛੱਡ ਤੇ।
ਪਰ ਅਸੀਂ ਪਤਾ ਕੀਤਾ ਵੀ ਅਜੇ ਤੱਕ ਬੰਦੇ ਜਿਵੇਂ ਸੰਗਰੂਰ ਚੋਂ ਪਤਾ ਆਇਆ ਵੀ ਸੰਗਰੂਰ ਦੇ ਬੰਦੇ ਛੱਡਤੇ ਤੇ ਡੀਐਸਪੀ ਨੇ ਕਹਿਤਾ ਵੀ ਥਾਣੇ ਚੋਂ ਤੁਹਾਨੂੰ ਬਾਹਰ ਛੱਡਤਾ, ਤੁਸੀਂ ਇੱਥੇ ਬਹਿ ਜਾਓ, ਤੁਸੀਂ ਹੁਣ ਉੱਧਰ ਨਹੀਂ ਜਾਣਾ, ਤੁਸੀਂ ਘਰਾਂ ਨੂੰ ਨਹੀਂ ਜਾਣਾ। ਇਹ ਮਤਲਬ ਕੀ? ਜਾਣੀ ਐ ਤੁਸੀਂ ਨਾਲੇ ਤਾਂ ਛੱਡ ਰਿਹਾ ਕਰਤੇ, ਜਦੋਂ ਤੁਸੀਂ ਬੰਦਾ ਰਿਹਾ ਕਰਤਾ ਅਗਲਾ ਕਿਧਰੇ ਜਾਵੇ, ਮਰਜ਼ੀ ਜਾਵੇ, ਕਿਤੇ ਮਰਜ਼ੀ ਜਾਵੇ, ਤੁਸੀਂ ਰੋਕਣ ਵਾਲੇ ਕੌਣ ਹੋ? ਹਾਂ, ਤੁਸੀਂ ਜੇ ਨਾਕਾ ਤੁਹਾਡਾ ਲਾਇਆ, ਤੁਹਾਡੇ ਨਾਕੇ 'ਤੇ ਕੋਈ ਚੜ੍ਹ ਕੇ ਗੱਡੀਆਂ ਆਉਂਦੀਆਂ ਨੇ, ਤੁਸੀਂ ਨਾਕੇ 'ਤੇ ਤੁਹਾਡੀ ਜ਼ਿੰਮੇਵਾਰੀ ਲੱਗੀ ਰੋਕਣ ਦੀ, ਠੀਕ ਆ, ਤੁਸੀਂ ਉਹਨਾਂ ਨੂੰ ਰੋਕ ਲਓ। ਜਿਹੜੇ ਤੁਸੀਂ ਥਾਣੇ 'ਚੋਂ ਹੁਣ ਰਿਹਾ ਕੀਤੇ ਨੇ ਉਹਨਾਂ 'ਤੇ ਤੁਸੀਂ ਇਹ ਸ਼ਰਤ ਲਾਓ ਵੀ ਤੁਸੀਂ ਪਿੰਡ ਵੀ ਨਹੀਂ ਜਾਣਾ ਤੇ ਇੱਧਰ ਵੀ ਨਹੀਂ ਜਾਣਾ, ਇਹ ਤਾਂ ਠੀਕ ਨਹੀਂ। ਇਸ ਕਰਕੇ ਜੇ ਪਤਾ ਕਰਨ ਗਏ ਨੇ ਬੰਦੇ, ਜੇ ਉਹ 2 ਘੰਟਿਆਂ ਤੱਕ ਗੱਲ ਹੋ ਜਾਂਦੀ ਹੈ।
ਪ੍ਰਧਾਨ ਜੀ, ਇੱਕ ਰਾਤ ਭਿੱਖੀ ਵਾਲੇ SHO ਦੀਆਂ ਬਾਹਾਂ ਟੁੱਟੀਆਂ, ਦੋਨੇ ਹਸਪਤਾਲ ਦੇ ਵਿੱਚ ਦਾਖਲ ਹੈ। ਕੀ ਉਸ
ਦੇਖੋ, ਬਹੁਤ ਮਾੜੀ ਆ, ਉਹ ਕਿਵੇਂ ਟੁੱਟੀ ਹੈ, ਕਿਵੇਂ ਗੱਲ ਹੈ, ਇਹਦੇ ਬਾਰੇ ਤਾਂ ਨਹੀਂ ਜਾਣਕਾਰੀ। ਹੁਣ ਸਾਡੇ ਬੰਦੇ ਕੁਝ ਦੱਸਦੇ ਨੇ ਵੀ ਇਸ ਤਰ੍ਹਾਂ ਦੀ ਗੱਲ ਤਾਂ ਹੈ ਨਹੀਂ ਸੀ ਕੋਈ, ਉਹਨੂੰ ਜਾਣਦੇ ਨੇ SHO ਨੂੰ ਬੰਦੇ ਵੀ ਉਹਦੀ ਅਸੀਂ ਜਦੋਂ ਦੇਖਿਆ ਤਾਂ ਠੀਕ ਠਾਕ ਖੜ੍ਹੇ ਸੀ, ਮਗਰੋਂ ਕੀ ਹੋਇਆ ਇਹਦੇ ਬਾਰੇ ਨਹੀਂ।
ਪਰ ਕੀ ਉਸ ਤੋਂ ਬਾਅਦ ਕੋਈ ਮਾਮਲੇ ਦਰਜ ਵੀ ਹੋਏ ਨੇ ਕੋਈ ਤੁਹਾਡੇ ਬੰਦਿਆਂ ਦੇ ਉੱਤੇ?
ਕਰਦੀ ਹੁੰਦੇ ਨੇ ਜੀ ਮਾਮਲੇ, ਮਨ ਕਰੇ ਮਾਮਲਾ ਤਾਂ ਮੈਂ ਮੇਰੇ 'ਤੇ ਦਰਜ ਕੀਤਾ ਹੋਇਆ, ਕਿਉਂਕਿ ਮੈਂ ਭਾਵੇਂ ਉੱਥੇ ਨਹੀਂ ਸੀ, ਮਾਮਲਾ ਤਾਂ ਹੋ ਸਕਦਾ ਮੇਰੇ 'ਤੇ ਦਰਜ ਕੀਤਾ ਹੋਵੇ।
ਹੁਣ ਅਗਲਾ ਐਕਸ਼ਨ ਕੀ ਰਹੂਗਾ ਜੀ?
ਐਕਸ਼ਨ ਸਾਡਾ ਕੀ ਹੁੰਦਾ? ਸੰਘਰਸ਼ ਸਾਡਾ ਐਕਸ਼ਨ ਹੈ, ਸੰਘਰਸ਼ ਹੀ ਸਾਡਾ ਹਥਿਆਰ ਹੈ, ਸੰਘਰਸ਼ ਹੀ ਅਸੀਂ ਕਰਦੇ ਹਾਂ, ਸੰਘਰਸ਼ਾਂ ਨਾਲ ਹੀ ਅਸੀਂ ਆਪਣੀ ਜਿਹੜੀਆਂ ਗੱਲਾਂ ਮਨਾਉਂਦੇ ਹਾਂ। ਪਹਿਲਾਂ ਵੀ ਇਸ ਤਰ੍ਹਾਂ ਹੀ।